ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨੂੰ ਤੁਸੀਂ ਜਾਣਦੇ ਹੋ ਦਾਸ ਗੁਰਵਿੰਦਰ ਸਿੰਘ ਖੇੜੀ ਅਨਾਥ ਆਸ਼ਰਮ ਖੇੜੀ ਵਾਲੇ ਤੁਹਾਡੀ ਅਰਦਾਸਾਂ ਸਦਕਾ ਥੋੜਾ ਜਿਹਾ ਸਰੀਰ 'ਚ ਫਰਕ ਪਿਆ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੇਰਾ ਜਿਹੜਾ ਬੀ ਐਮ ਸੀ ਤੋਂ ਇਲਾਜ ਜਿਹੜਾ ਚੱਲਦਾ ਸੀ ਪੇਟ ਦਾ ਔਰ ਹੁਣ ਫੋਰਟਿਜ ਤੋਂ ਚੱਲਦਾ ਹੁਣ ਫਰਕ ਪਿਆ ਉਹ ਮੈਨੂੰ ਜਿਹੜਾ ਜ਼ਹਿਰ ਖਵਾਤਾ ਸੀਗਾ ਕੈਮੀਕਲ ਖਲਾਤਾ ਸੀ ਕੋਈ ਸੋ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਫਰਕ ਪਿਆ ਸੋ ਅੱਜ ਪਹਿਲੀ ਵਾਰ ਅਸੀਂ ਤਕਰੀਬਨ ਮੈਂ 10 ਮਹੀਨੇ ਦੇਲ ਚ ਰਿਹਾ ਤੇ 3 ਕੁ ਮਹੀਨੇ 2 ਮਹੀਨੇ ਨਾ ਮੈਨੂੰ ਆ ਗਿਆ ਅਨੁਭੂਗਿਆ ਹੁਣਾਂ 1.5 ਮਹੀਨਾ ਅੱਜ ਕਿੰਨੀ ਕਿ 14 ਜੁਲਾਈ ਅੱਜ ਰਾਤ ਨੂੰ ਅਸੀਂ ਵੀਡੀਓ ਬਣਾ ਰਹੇ ਹਾਂ ਸੋ ਇਹ ਪਾ ਦੇਣੀ ਆ ਸੋ ਇਹੀ ਬੇਨਤੀਆਂ ਕਰਨੀ ਆ ਸੀ ਵੀ ਇੱਕ ਤਾਂ ਮੇਰੀ ਜਿਹੜੀ ਸੱਸ ਸਾਗਰਜੀਤ ਕੌਰ ਉਹਨੂੰ ਹੁਣ ਖੁੱਲਾ ਚੈਲੰਜ ਹੈ ਵੀ ਜਿਹੜੇ ਉਹ ਚੈਨਲ ਤੇ ਕਹਿੰਦੀ ਆ ਅਸੀਂ ਉਸ ਚੈਨਲ ਤੇ ਆ ਕੇ ਉਹਦੇ ਨਾਲ ਗੱਲ ਕਰਨ ਤਿਆਰ ਆ ਜੇ ਉਹਦੇ ਜੁਰਤ ਹੈਗੀ ਕਿਉਂਕਿ ਵੈਸੇ ਤਾਂ ਉਹਨੇ ਜੋ ਬੋਲਣਾ ਸੀ ਉਸ ਜੋ ਕੁਝ ਨਹੀਂ ਵੀ ਬੋਲਣਾ ਸੀ ਉਹ ਵੀ ਬੋਲਤਾ ਤੇ ਲੋਕਾਂ ਨੇ ਤਾਂ ਹੀ ਉਹਨੂੰ ਜਿਹੜਾ ਮਤਲਬ ਉਹ ਜਾਇਜਾ ਮੂੰਹ ਤੇ ਹੋਈ ਦੀ ਚਪੇੜ ਮਾਰੀ ਆ ਸੋ ਹੋਣੇ ਜਿਹੜੀ ਇੱਕ ਇੱਥੇ ਗੱਲ ਹੋਰ ਮੈਂ ਹੁਣ ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਨੀ ਚਾਹਣਾ ਜੇ ਉਹਨਾਂ ਨੇ ਮੇਰੀ ਗੱਲ ਨਾ ਸੁਣੀ ਫਿਰ ਮੈਂ ਪ੍ਰਾਈਮ ਮਿੰისტਰ ਨੂੰ ਵੀ ਮਿਲੂੰਗਾ ਤੇ ਹੋ ਸਕਦਾ ਮੈਂ ਮੋਦੀ ਸਾਹਿਬ ਨੂੰ ਵੀ ਮਿਲਾਂ ਹੋ ਸਕਦਾ ਮੈਂ ਮਤਲਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਚੇਅਰਮੈਨ ਆ ਇੰਡੀਆ ਦੇ ਉਹਨਾਂ ਨੂੰ ਮਿਲਾਂ ਪਰ ਮੈਂ ਮਿਲੂੰਗਾ ਜ਼ਰੂਰ ਕਿਉਂਕਿ ਇਹਦੇ ਵਿੱਚ ਕੀ ਆ ਜਿਹੜਾ ਇਹ ਸਾਰਾ ਮੇਰੀ ਸੱਸ ਨੇ ਡਰਾਮਾ ਰਚਿਆ ਸੋ ਇੱਕ ਨਾ ਇੱਕ ਦਿਨ ਸੱਚ ਨੇ ਬਾਹਰ ਆਉਣਾ ਹੀ ਸੀ ਸੋ ਇਹ ਉਹਦਾ ਸਾਰਾ ਡਰਾਮਾ ਸੀ ਕੋਈ ਉਹਦੇ ਪੱਟ 'ਚ ਗੋਲੀ ਨਹੀਂ ਸੀ ਵੱਜੀ ਸਭ ਉਹ ਡਰਾਮਾ ਕਰਦੀ ਸੀ ਕਾਰਨ ਕੀ ਸੀਗਾ ਉਹਨਾਂ ਨੇ ਮੇਰੇ ਕਾਇ ਦੇ ਮੁੰਡੇ ਦੇ ਸਿਰ 'ਤੇ ਰਾੜਾ ਮਾਰਤੀ ਸੀ ਉਹਨਾਂ ਨੂੰ ਪਤਾ ਦੀ ਵੀ ਨੁਕਸਾਨ ਹੋ ਗਿਆ ਸੋ ਉਹਨੇ ਡਰਾਮਾ ਕਰਨਾ ਸੀਗਾ ਨਾਲੇ ਮੈਂ ਉਹ ਕਹਿੰਦੀ ਸੀ ਖੇੜੀ ਵਾਲ ਤੋਂ ਮੇਰਾ ਖੇੜਾ ਛਡਾ ਦਿਓ ਮੈਂ ਤਾਂ ਉਹਨੂੰ ਪਹਿਲੇ ਹੀ ਫਸ ਗਿਆ ਮੈਂ ਤਾਂ ਕਦੋਂ ਮੈਂ ਤਾਂ ਕਹਿੰਦਾ ਸੀ ਇਹਨੂੰ ਮੇਰਾ ਖੇੜਾ ਛੱਡੋ ਤੁਸੀਂ ਆਪ ਦਾ ਕੀ ਛਡਾਉਣਾ ਸੋ ਮੇਰੀ ਸਾਸ ਨੂੰ ਬੇਨਤੀ ਆ ਵੀ ਜਿਹੜੀ ਉਹ ਕਹਿੰਦੀ ਸੀਗੀ ਵੀ ਉਹਦੇ ਪੰਜ ਬਿਆਹ ਨਹੀਂ ਹੋਏ ਸੋ ਉਹ ਵੀ ਸਬੂਤਾਂ ਸਹਤ ਬੰਦਿਆਂ ਦੇ ਨਾਮ ਲੈ ਕੇ ਬੰਦਿਆਂ ਦੇ ਨਾਮ ਲੈ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਆ ਬਾਕੀ ਉਹ ਫਿਰਜੀਤ ਕੌਰ ਨੂੰ ਬੇਨਤੀ ਆ ਵੀ ਹੁਣ ਆਪਣੇ ਮੁੰਡੇ ਨੂੰ ਲੁਕੋਦੀ ਕਿਉਂ ਫਿਰਦੀ ਹੈ ਹੁਣ ਸਾਲ ਹੋ ਗਿਆ ਜਿੰਦੇ ਲਾ ਕੇ ਭੱਜੇ ਕਿਉਂ ਹੈ ਜੇ ਐਡੀ ਖੰਭੀ ਕਾਨ ਸੀ ਫਿਰ ਘਰੇ ਰਹਿੰਦੇ ਆ ਮੈਨੂੰ ਬਥੇਰੇ ਨੇ ਕਿਹਾ ਵੀ ਭੱਜ ਜਾ ਹਸਪਤਾਲ ਤੋਂ ਮੈਂ ਕਹਾਂ ਨਾ ਮੈਗਾ ਜ਼ਿੰਦਗੀ ਚ ਭੱਜਣਾ ਲਿਖਿਆ ਹੀ ਨਹੀਂ ਮਰਦ ਦਾ ਕੰਮ ਭੱਜਣਾ ਨਹੀਂ ਹੁੰਦਾ ਅਸੀਂ ਕੋਈ ਸੜਾ ਚੋਰੀ ਕੀਤੀ ਹੈ ਜਾਂ ਕੋਈ ਡਾਕਾ ਮਾਰਿਆ ਜਾਂ ਕੋਈ ਲੁੱਟ ਖੋਹ ਕਰੀਆ ਜਾਂ ਜਿਹੜਾ ਅਸੀਂ ਕੋਈ ਕਿਸੇ ਗਰੀਬ ਨੂੰ ਕੁੱਟਿਆ ਜਾਂ ਰੇਪ ਕਰਤਾ ਭੱਜਣਾ ਕਿਉਂ ਨਾਲੇ ਹੁਣ ਵੱਡੀ ਫਿਰਦੀ ਬਣੀ ਫਿਰਦੀ ਸੂਰਮਈ ਮਤਲਬ ਤੇਰੇ ਵੱੱਡੇ ਦਾ ਕੋਈ ਤੇਰੇ ਜਿੱਡਾ ਤੇਰੇ ਜਿੱਡਾ ਕੈਰੈਕਟਰਲੈਸ ਔਰਤ ਤੇਰੇ ਜਿੱਡੀ ਇੰਡੀਆ ਚ ਨਹੀਂ ਹੈ ਐਸ਼ੀਆ ਚ ਨਹੀਂ ਹੋਣੀ ਪੂਰੇ ਏਸ਼ੀਆ ਮਹਾਦੀਪ ਨੂੰ ਮੇਰੀ ਮਾੜੀ ਕਿਸਮਤ ਸੀ ਜਿਹੜਾ ਲੋਕ ਕਹਿੰਦੇ ਨੇ ਪਹਿਲਾਂ ਨਹੀਂ ਪਤਾ ਸੀ ਵੀਰੇ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫੇਰ ਮੈਂ ਕਿਉਂ ਇਹ ਕੰਮ ਮੇਰੇ ਨਾਲ ਮੈਂ ਕਿਉਂ ਵਿਆਹ ਕਰਾਉਂਦਾ ਉਹ ਤਾਂ ਜਦ ਤਾ ਇਹ ਲਾ ਲੋ ਵੀ ਬੰਦੇ ਦੇ ਹੱਥ ਹੱਥ ਅਸਲ ਚ ਹੈ ਹੀ ਕੁਝ ਨਹੀਂ ਉਹ ਹੈ ਉਹਦੇ ਹੈ ਜੋ ਹੈ ਸੋ ਲੈ ਕੇ ਆ ਗਿਆ ਸਾਬ ਦੇਣੇ ਲੈਣੇ ਦੇ ਸਬੰਧ ਨੇ ਸੋ ਮੈਨੂੰ ਕੋਈ ਘਰ ਵਾਲੀ ਤੱਕ ਵੀ ਮੇਰੇ ਕੋਈ ਗਿਲਾ ਨਹੀਂ ਸੋ ਗਲਤੀਆਂ ਉਹ ਚ ਵੀ ਦੀ ਪਰ ਹੁਣ ਚਲੋ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ ਚ ਅਨੰਦਕਾਰ ਦੇ ਲੈ ਕੇ ਆ ਕੇ ਮੇਰੇ ਨਾਲ ਸੌਂਗੀ ਪਏਗੀ ਗੱਲਾਂ ਕਰਨੀਆਂ ਉਹਦੇ ਬਾਰੇ ਮੈਂ ਕੀ ਮਾੜਾ ਕਹਿਣਾ ਇਹ ਤਾਂ ਹੁਣ ਮੇਰੀ ਸੱਸ ਨੂੰ ਬੇਨਤੀ ਹੈ ਵੀ ਜੇ ਜ਼ਰਤ ਹੈਗੀ ਤਾਂ ਆ ਜਾ ਜਿਹੜੇ ਚੈਨਲ ਤੇ ਨਾਲੇ ਹੁਣ ਆਪਣੇ ਮੁੰਡੇ ਨੂੰ ਪੇਸ਼ ਕਰੋ ਬਾਕੀ ਮੈਂ ਭਗਵਾਨ ਤੁਮਾਰਨ ਨੂੰ ਬੇਨਤੀ ਕਰਦਾ ਐਸਐਸਪੀ ਨੂੰ ਬੇਨਤੀ ਕਰਦਾ ਡੀਐਸਪੀ ਜਿਹੜਾ ਵੀਰ ਆ ਸੀ ਉਹ ਗਰਨਾਥ ਸਿੰਘ ਸੰਗਰਨਾਥ ਸਿੰਘ ਪੀਐਸਪੀਸੀ ਜਿਹੜੇ ਉਹ ਚਾਰ ਵਾਰ ਮੇਰਾ ਰਿਮਾਂਡ ਲੈ ਲਿਆ ਪਿਸਤੌਲ ਕੁਛਦੇ ਸੀ ਮੈਂ ਹੁਣ ਉਹਨਾਂ ਨੂੰ ਫੋਟੋ ਭੇਜ ਦੇਣਾ ਫੋਟੋ ਦੁਆਰਾ ਭੇਜ ਦੂੰਗਾ ਪਹਿਲਾਂ ਹੀ ਭੇਜਿਆ ਜਿਹੜੇ ਬੰਦੇ ਕੋਲ ਪਿਸਤੌਲ ਆ ਉਹ ਬੰਦੇ ਤੇ ਮੇਰੇ ਸਾਲੇ ਕੋਲ ਪਿਸਤੌਲ ਆ ਤੁਸੀਂ ਪਾਓ ਮੇਰੇ ਅਰੈਸਟ ਤੇ ਮੇਰੇ ਸਾਲੇ ਦੀ ਹੁਣ ਕਿਉਂ ਨਹੀਂ ਪਾਉਂਦੇ ਭਗਵਾਨ ਜੀ ਤਮਾਨ ਠੀਕ ਆ ਅਸੀਂ ਤੂੰ ਲੋਕਾਂ ਨੂੰ ਕੀ ਇਨਸਾਫ ਦਵੇਂਗਾ ਅਸੀਂ ਤੇਰੇ ਹਲਕੇ ਦੇ ਵਿੱਚ ਬੈਠੇ ਆਂ ਤੂੰ ਵੀ ਹਲਕੇ ਦੇ ਵਿੱਚ ਮੈਨੂੰ ਅੱਜ 12 ਸਾਲ ਬਾਅਦ ਤਾਂ ਰੂੜੀ ਦੀ ਰੱਬ ਸੁਣ ਲੈਂਦਾ 12 ਸਾਲ ਹੋ ਗਏ ਮੈਨੂੰ ਆਪਣੇ ਖੇਤ ਚ ਅनाथ ਆਸ਼ਰਮ ਚਲਾਉਂਦੇ ਨੂੰ ਤੂੰ ਮੇਰੇ ਦੇਖੋ ਮੇਰੇ ਵਿੱਚ ਗੱਡੀ ਮਾਰੀ ਸੱਟਾਂ ਵੀ ਮੇਰੇ ਸਭ ਤੋਂ ਵੱਧ ਵੱਜੀ ਆਂ ਹਸਪਤਾਲ ਦੇ ਇਲਾਜ ਵੀ ਮੇਰਾ ਨਹੀਂ ਹੋਣ ਦਿੱਤਾ ਗਿਰਫਦਾਰੀ ਵੀ ਮੇਰੀ ਭਾਰਤੀ 10 ਮਹੀਨੇ ਜੇਲ੍ਹ ਕੱਟੀ ਚਾਰ ਵਾਰ ਰਿਮਾਂਡ ਲਿਆ ਮੇਰੀ ਮਾਤਾ ਨੂੰ ਤੁਸੀਂ ਝਿੜਕਦੇ ਸੀ ਮੇਰੇ ਭਰਾ ਦੇ ਤੁਸੀਂ ਮਗਰ ਪੁਲਿਸ પા ਕੇ ਰੱਖੀ ਆ ਉਹ ਘਰੇ ਨਹੀਂ ਬੜਨ ਦਿੱਤਾ ਮੇਰਾ ਭਰਾ ਹੈਗਾ ਸੀ ਮੇਰਾ ਭਰਾ 2 ਘੰਟਿਆਂ ਬਾਅਦ ਹਸਪਤਾਲ 'ਚ ਆਇਆ ਉਹ ਰਾਮਨ ਜੋਤ ਅੱਜ ਤੱਕ ਗ੍ਰਿਫਤਾਰ ਨਹੀਂ ਹੋਇਆ ਮੇਰਾ ਪਿਸਤੌਲ ਉਹਨਾਂ ਕੋਲ ਆ ਕੱਲ ਨੂੰ ਕੋਈ ਬਾਰ ਦਾਂਤ ਹੋ ਗਈ ਪੰਜਾਬ ਦਾ ਮੁੱਖ ਮੰਤਰੀ ਮੈਨੂੰ ਦੱਸੋ ਜ਼ਿੰਮੇਵਾਰ ਕੌਣ ਹੈ ਇੱਕ ਵਾਰ ਮੈਨੂੰ ਇਹ ਦੱਸ ਦਿਓ ਵੀ ਜੇ ਉਹ ਪਿਸਤੌਲ ਨਾਲ ਕੱਲ ਨੂੰ ਗੋਲੀ ਚੱਲ ਗਈ ਕੋਈ ਬਾਦ ਦਾਂਤ ਹੁੰਦੀ ਉਹਦਾ ਜ਼ਿੰਮੇਵਾਰ ਕੌਣ ਹੈ ਪੰਜਾਬ ਪੁਲਿਸ ਉਹਦੀ ਜ਼ਿੰਮੇਵਾਰ ਹੋਊਗੀ ਕਿਉਂਕਿ ਮੈਂ ਥਾਟੋਪੇ ਹਸਾਨਾ ਜਿਹੜੇ ਬੰਦੇ ਕੋਲ ਪਿਸਤੌਲ ਆ ਕਿਉਂਕਿ ਮੈਨੂੰ ਪਹਿਲਾਂ ਤਾਂ ਨਹੀਂ ਸੀ ਮੈਂ ਦੱਸ ਸਕਦਾ ਕਿਉਂਕਿ ਮੈਨੂੰ ਇਹ ਤਾਂ ਪਤਾ ਸੀ ਕਿ ਜਿਹੜਾ ਬੰਦਾ ਚੱਕ ਕੇ ਲੈ ਗਿਆ ਪਿਸਤੌਲ ਉਹ ਤਾਂ ਮੈਂ ਜਾਣਦਾ ਸੀ ਪਰ ਹੁਣ ਮੈਂ ਦੱਸਾਂ ਕਿਵੇਂ ਉਹਦਾ ਨਾਮ ਜਾਣਦਾ ਸੀ ਨਾ ਮੈਨੂੰ ਉਹਦਾ ਹੋਰ ਪਤਾ ਸੀ ਉਦੋਂ ਮੈਂ ਜਦੋਂ ਜੇਲ੍ਹ ਤੋਂ ਬਾਅਦ ਮੈਂ ਜ਼ਮਾਨਤ ਤੇ ਹੁਣ ਬਾਹਰ ਆਇਆ ਮੈਨੇ ਫਿਰ ਉਹ ਵੀਡੀਓ ਵੇਖੀ ਜਦੋਂ ਮੈਂ ਇੰਟਰਵਿਊ ਆ ਵੇਖ ਰਿਹਾ ਸੀਗਾ ਇੱਕ ਦਿਨ ਮੈਂ ਚਲੋ ਵੇਖਣ ਲੱਗ ਗਿਆ ਆਪਣੇ ਰੋਲੇ ਵਾਲੀਆਂ ਉਹਦੇ ਵਿੱਚ ਜਿਹੜਾ ਬੰਦਾ ਪਿਸਤੌਲ ਮੇਰੇ ਤੋਂ ਜਿਹੜੇ ਬੰਦੇ ਦਾ ਮੇਰੇ ਤੋਂ ਪੁੱਛ ਕੇ ਜਿਹੜਾ ਬੰਦਾ ਚੱਕ ਕੇ ਲੈ ਕੇ ਗਿਆ ਓਹੋ ਰਮਨ ਜੋਤ ਦੇ ਨਾਲ ਐਂਬੂਲੈਂਸ 'ਚ ਬੈਠਾ ਜਾ ਗਿਆ ਰਮਨ ਜੋਤ ਦੇ ਨਾਲ ਜਦੋਂ ਇੱਥੋਂ ਐਂਗੂਲੈਂਸ 'ਚ ਭੱਜ ਗਏ ਕਿਉਂਕਿ ਬੱਜਿਆ ਦਾ ਕੁਝ ਹੈ ਨਹੀਂ ਸੀ ਸਰਜਰੀ ਗੱਲ ਬਲੇਟ ਬਾਅਦ 'ਚ ਮਾਰ ਲਿਆ ਉਹ ਜਿਹੜਾ ਦੋਸਤ ਪੁਲਿਸ ਨੇ ਕਹਿਣਾ ਸੀ ਵੀ ਖੂਨ ਲੱਗ ਕਿਉਂਕਿ ਮੈਂ ਠੋਕਣਾ ਸੀ ਸਾਨੂੰ ਤਾਂ ਪਤਾ ਹੈ ਵੀ ਕਿਹੜੇ ਬੰਦੇ ਨੇ ਫੋਨ ਕਰਿਆ ਮੈਂ ਤਾਂ ਪਹਿਲੇ ਦਿਨ ਹੀ ਕਹਿਤਾ ਸੀਗਾ ਵੀ ਕਿੰਦੇ ਨੂੰ ਵੀ ਕਿਸੇ ਨੂੰ ਫੋਨ ਕਰਾਉਣ ਦੀ ਲੋੜ ਨਹੀਂ ਕਿਸੇ ਦੀ ਨਹੀਂ ਚੱਲਣੀ ਪੰਜਾਬ ਦੇ ਸਭ ਤੋਂ ਵੱਧ ਪਾਵਰ ਵਾਲਾ ਬੰਦਾ ਜਿਹੜਾ ਤੁਸੀਂ ਨਾਮ ਇਹ ਤੋਂ ਕਾਹਨੂੰ ਲਵਾਉਣਾ ਉਸ ਬੰਦੇ ਨੇ ਫੋਨ ਕਰਿਆ ਮੇਰੇ ਉਲਟ ਬਾਬਾ 2 ਸਾਲ ਦੇਰ ਤੋਂ ਬਾਅਦ ਨਹੀਂ ਆਉਣਾ ਚਾਹੀਦਾ ਚਲੋ ਮੈਂ 10 ਮਹੀਨੇ ਵਾਂ ਲਾ ਗਿਆ ਮੇਰੇ ਸਾਲੇ ਤੇ 307 ਆ ਮੇਰੇ ਸਾਲੇ ਤੇ 326 ਆ ਮੇਰੇ ਸਾਲੇ ਤੇ 25 54 59 ਆ ਅਸਲੀ ਜੀ ਮੇਰੇ ਸਾਲੇ ਤੇ ਹੋਰ ਵੀ 12 ਤਰਾਵਾਂ ਲੱਗੀਆਂ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਕਰ ਰਹੀ ਪੁਲਿਸ ਮੈਨੂੰ ਇਹ ਜਵਾਬ ਦੇਵੇ ਮੈਂ ਤਾਂ ਚਲੋ ਮੰਨ ਲਓ ਵੀ ਮੈਂ ਕਸੂਰ ਵੀ ਕਰਿਆ ਸੀ ਮੈਂ ਗੋਲੀ ਮਾਰਤੀ ਮੰਨ ਲਓ ਫਿਰ ਮੈਂ ਆਪਣੀ ਸਜ਼ਾ ਪੂਤੀ ਲਈ ਨੂੰ 3 ਮਹੀਨੇ ਕਸਟਡੀ ਬੰਦੀ ਆ 10 ਮਹੀਨੇ ਕੱਟ ਕੇ ਆ ਹੁਣ ਮੈਨੂੰ ਇਹ ਦੱਸੋ ਵੀ ਮੇਰਾ ਸਾਲਾ ਜਿਹੜਾ ਬਜ਼ਾਰੇ ਲੁੱਟਦਾ ਫਿਰ ਰਿਹਾ ਸਾਲ ਤੋਂ ਪਿਸਤੌਲ ਉਹਨਾਂ ਕੋਲ ਆ ਕੋਈ ਬਾਰਦਾਤ ਹੋਊਗੀ ਉਹਦੇ ਜ਼ਿੰਮੇਵਾਰ ਕੌਣ ਨੇ ਡੀਐਸਪੀ ਸਾਹਿਬ ਤੁਸੀਂ ਦੱਸੋ ਮੇਰੀ ਸੱਸ ਦਾ ਇੱਕ ਵੀ ਰਿਸ਼ਤੇਦਾਰ ਸਾਡੇ ਸਾਹਮਣੇ ਆ ਜਵੇ ਕਿਉਂ ਨਹੀਂ ਕਿਉਂਕਿ ਉਹ ਦੀ ਕਿਸੇ ਨਾਲ ਨਹੀਂ ਬਣੂਆ ਵਿਆਹ ਤਾਂ ਬਾਅਦ ਹੈ ਜੀ ਜਨਾਂ ਦਾ ਪਤਾ ਲੱਗਿਆ ਪਹਿਲਾਂ ਸਾਨੂੰ ਕੀ ਪਤਾ ਸੀ ਮੈਂ ਤਾਂ ਜਿਹੜੀ ਚੀਜ਼ ਮੈਂ ਸੋਚੀ ਕਿਉਂਕਿ ਰਿਸ਼ਤਾ ਕਿਤੇ ਹੋਰ ਦੇਖਣ ਜਾ ਰਹੇ ਸੀ ਉਸ ਦਿਨ ਅਸੀਂ ਇਹਨੇ ਘਰੇ ਆ ਕੇ ਸ਼ਪਾਰਦੀ ਰੈਲੀ ਤੋਂ ਆਈਆਂ ਸੀ ਘਰੇ ਆ ਕੇ ਮੈਂ ਕਿਤੇ ਇਹਨੂੰ ਦੱਸ ਬੈਠਿਆ ਵੀ ਅਸੀਂ ਕੱਲ ਨੂੰ ਰਿਸ਼ਤਾ ਦੇਖਣ ਜਾਣਾ ਇਨੇ ਜਾ ਕੇ ਆਪਣੀ ਕੁੜੀ ਲਈ ਰਿਸ਼ਤਾ ਮੰਗ ਲਿਆ ਤੇ ਮੈਂ ਕਿਹਾ ਜੀ ਤੁਸੀਂ ਮੇਰੇ ਨੂੰ ਸਾਡੋ ਆਪਣੀ ਕੁੜੀ ਨੂੰ ਪੁੱਛ ਲਓ ਕਹਿੰਦੀ ਉਹਨੇ ਤੈਨੂੰ ਪਸੰਦ ਕਰਿਆ ਉਹ ਮੈਂ ਅਰਦਾਸ ਕਰਕੇ ਆਦੀ ਗੁਰੂ ਰਾਮਦਾਸ ਮਹਾਰਾਜ ਚਾਹਨਾ ਤੇ ਵੀ ਮੇਰੇ ਸੰਜੋਗ ਤੁਸੀਂ ਮਿਲਾਓ ਉਹ ਮੈਂ ਮੈਂ ਸਮਝ ਗਿਆ ਵੀ ਜਿਹੜੀ ਇਹ ਟਾਈਮ ਤੇ ਆ ਗਈ ਖਾਨੀ ਇੱਧਰ ਮਤਲਬ ਖਾਨੀ ਇਹ ਟਾਈਮ ਤੇ ਆ ਗਈ ਇੱਥੇ ਮਹਾਰਾਜ ਦਾ ਇਸ਼ਾਰਾ ਚਲੋ ਸੰਕੁਸ਼ੋ ਦੇ ਹੱਥ ਹਕਰੇ ਕਰਾਵੇ ਆਪਿਆ ਮਾਨਸ ਕੀ ਕਛਰੀ ਨਾਲ ਅਸੀਂ ਤਾਂ ਜੇ ਗੁਨਾਹ ਵੀ ਕੀਤਾ ਡੀਐਸਪੀ ਸਾਹਿਬ ਉਹਦੀ ਸਜ਼ਾ ਕੱਟ ਲਈ ਨਾ ਪਰ ਹੁਣ ਮੈਨੂੰ ਇਹ ਦੱਸੋ ਵੀ 15 ਬੰਦੇ ਸੀ ਉਹ 15 ਮੈਂ ਹੁਣ ਪੌਡਕਾਸਟ ਕਰੂੰਗਾ ਪੌਡਕਾਸਟ ਕਰੂੰਗਾ ਜਲਦੀ ਤੇ ਤੁਸੀਂ ਆਹ ਵੀਡੀਓ ਇਹਨੇ ਚੈਨਲਾਂ ਤੇ ਪੇਜਾਂ ਤੇ ਪਾ ਦਿਓ ਚੈਨਲਾਂ ਤੇ ਪੇਜਾਂ ਤੇ ਪਾ ਕੇ ਇਹਨੂੰ ਸ਼ੇਅਰ ਕਰ ਦਿਓ ਇੱਕ ਤਾਂ ਮੇਰੀ ਸੱਸ ਨੂੰ ਬੇਨਤੀ ਆ ਵੀ ਉਹ ਇਹ ਗੱਲ ਦਾ ਜਵਾਬ ਜ਼ਰੂਰ ਦੇਵੇ ਵੀ ਜਿਹੜਾ ਉਹਨੇ ਪਹਿਲਾਂ ਪਹਿਲਾ ਵਿਆਹ ਕਰਾਇਆ ਸੀ ਉਹਨੇ 21 25 ਦਿਨਾਂ ਛੜਤਾ ਉਦੋਂ ਆ ਦੂਜੇ ਨਾਲ ਉਹਨੇ ਆਨੰਦਕਾਰ ਜਲੇ ਸੀ ਕਿਉਂਕਿ ਆਨੰਦਕਾਰ ਜਾਂ ਬਿਨਾ ਤਾਂ ਵਿਆਹ ਨਹੀਂ ਹੁੰਦਾ ਜਾਂ ਕੋਟ ਮੈਂ ਦੇ ਬਿਨਾ ਵਿਆਹ ਨਹੀਂ ਹੁੰਦਾ ਕਿ ਇਦਾਂ ਹੀ ਰਹਿ ਲੱਗੀ ਸੀ ਜਾ ਕੇ ਫਿਰ ਜਦੋਂ ਉਹ ਬੰਦਾ ਮਰ ਗਿਆ ਫਿਰ ਤੀਸਰੇ ਨਾਲ ਉਹਦੇ ਨਾਲ ਇਹਨੇ ਆਨੰਦਕਾਰ ਜਲੇ ਸੀ ਫਿਰ ਉਹ ਜਦੋਂ ਮਰ ਗਿਆ ਪਤਾ ਨਹੀਂ ਹੈਗਾ ਚੌਥੇ ਨਾਲ ਜਿਹੜਾ ਉਹ ਇਦਾਂ ਖਮਾਣੋ ਗਿੱਡੀ ਦਾ ਸੀ ਕਾਂਗਰਸ ਦਾ ਜਿਹੜਾ ਹੋਂਸਾ ਉਹਨੂੰ ਕੁੱਟੀ ਗਈ ਹੈ ਘਰੇ ਮੈਂ ਦੱਸੂਗਾ ਤੇ ਪੰਜਵਾਂ ਜਿਹੜਾ ਜਗਿੰਦਰ ਸਿੰਘ ਦਾ ਪੰਜ ਵਿਆਹ ਹੋਵੇ ਬਾਕੀ ਮੈਂ ਤਾਂ 10 ਵੀ ਪੂਰੇ ਕਰ ਦੂੰ ਪਰ ਪੰਜ ਮੇਰੇ ਕੋ ਆਨ ਰਿਕਾਰਡ ਨੂੰ ਜੇ ਮੈਂ ਕਹਿ ਨਹੀਂ ਸੀ ਮੇਰੇ ਕੋ ਆਨ ਰਿਕਾਰਡ ਮੇਰੇ ਤੇ ਨੋਇਆ ਨੂੰ ਸ਼ਰਮ ਨਹੀਂ ਆਉਂਗੀ ਇਹਨੂੰ ਤੌਲੇ ਝਾਟੀ ਰੱਖਿਆ ਇਹਨੇ ਯਾਰ ਮਰਾ ਭਰੋਸੇ ਹੀ ਉੱਠ ਗਿਆ ਮੈਂ ਕਿਹਾ ਯਾਰ ਅਮਰਤਪਾਲ ਨਾਲ ਵਿਰੋ ਕਿਤੇ ਮੈਂ ਸਮਝ ਬੈਠਾ ਵੀ ਅਮਰਤਪਾਲ ਨਾਲ ਰਹਿਣ ਫਿਰਦੀ ਆ ਸਿਮਰਜੀਤ ਬਾਹਰ ਨਾਲ ਫਿਰਦੀ ਆ ਕਿਉਂਕਿ ਮੇਰੇ ਕੀੜਾ ਦੀ ਦਿਮਾਗ ਚ ਵੀ ਮੈਂ ਗਰੀਬ ਜੱਟਾਂ ਦੀ ਕੁੜੀ ਲੈਣੀ ਪਰ ਚਲੋ ਕਿਸੇ ਯਾਦ ਦੀ ਹੋਵੇ ਉਹ ਗੱਲ ਨਹੀਂ ਵੀ ਗਰੀਬੇ ਸਰ ਮਤਲਬ ਠੀਕ ਜੇ ਪਰਿਵਾਰ ਤੇ ਲੈ ਜਾਈਏ ਜਿਹੜੇ ਰੋਟੀ ਖਵਾ ਦੇਣ ਬਸ ਉਹ ਨਹੀਂ ਸੋ ਮੈਂ 11 15 15 ਹੋਣਗੇ 20 ਬੰਦੇ ਬਰਾਤ ਲੈ ਕੇ ਗਿਆ ਉਹ 20 ਬੰਦੇ ਤੇ ਮੰਗ ਕੋਈ ਨਹੀਂ ਨਾ ਕੋਈ ਚੀਜ਼ ਅਸੀਂ ਮੰਗ ਲਈਏ ਇੱਕ ਵੀ ਚੀਜ਼ ਇਹਨਾਂ ਨੇ 4 5ਹਾਂ ਸਲਟਾ ਦਿੱਤੀ ਅਸੀਂ ਮੈਨੂੰ ਉਹ ਵੀ ਮੇਰਾ ਮਨ ਨਹੀਂ ਮੰਨਿਆ ਮੈਂ ਵਾਪਸ ਕਰਤੀਆਂ ਜੀ ਮਾ ਮੇਰੇ ਫਿੱਟ ਨਹੀਂ ਹੈ ਮੈਂ ਕਿਹਾ ਯਾਰ ਇਹਨਾਂ ਤੋਂ ਲੈਣਾ ਹੀ ਕੁਝ ਨਹੀਂ ਜੋ ਤਾਂ ਮੈਨੂੰ ਉਦੋਂ ਮੈਂ ਹੈਰਾਨ ਰਹਿ ਗਿਆ ਜਦੋਂ ਮੇਰੀ ਘਰ ਵਾਲ ਨੇ ਕਿਹਾ ਕਿ ਤੈਨੂੰ ਤੁਹਾਨੂੰ ਮੈਂ ਆਪਣੇ ਡੈਡੀ ਨਾਲ ਮਲਾਉਂ ਮੈਂ ਕਿਹਾ ਆਪਣਾ ਡੈਡੀ ਤਾਂ ਚੜ੍ਹਾਈ ਕਰ ਗਿਆ ਕਹਿੰਦੇ ਨਹੀਂ ਜਿਹੜਾ ਮੇਰਾ ਹੂਨ ਡੈਡੀ ਹੈ ਉਹ ਕਿਤੇ ਐਡਾ ਮੈਂ ਗੱਲਾਂ 'ਚ ਚੱਲ ਪੁੱਛਣ ਲੱਗਿਆ ਉਹ ਖੁੱਲ ਗਈ ਉਹਨੇ ਫਿਰ ਮੈਨੂੰ ਪੰਜ ਤਾਂ ਉਹਨੇ ਮੈਨੂੰ ਦੱਸਿਆ ਤੇ ਮੈਂ ਕਿਹਾ ਹੁਣ ਇਥੋਂ ਤੁਸੀਂ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ ਕੈਰੈਕਟਰ ਦਾ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀਡੀਓ ਇਹ ਨਹੀਂ ਕਹਿੰਦਾ ਮੈਂ ਕੋਈ ਜ਼ਿੰਦਗੀ 'ਚ ਗਲਤੀ ਨਹੀਂ ਕੀਤੀ ਮੈਨੂੰ ਆਪਣੇ ਪਿਛਲੇ 20 ਸਾਲਾਂ ਤੋਂ ਸੁਰਤ ਆ ਮੈਂ 20 ਸਾਲਾਂ ਦੇ ਵਿੱਚ ਕਦੇ ਇੱਕ ਕੁੜੀ ਨਹੀਂ ਛੇੜੀ ਇੱਕ ਕੁੜੀ ਮੈਂਨੇ ਛੇੜੀ ਨਹੀਂ ਕਦੇ ਜ਼ਿੰਦਗੀ 'ਚ ਕਦੇ ਜੇ ਮੈਂ ਕਮੈਂਟ ਕਰ ਦੰਦਾ ਬੰਦਾ ਕੋਈ ਬੋਲ ਦੰਦਾ ਨਾ ਆਪਣਾ ਹੀ ਘਰੇ ਆਪਣੇ ਘਰੇ ਭੈਣ ਸੀ ਮੇਰੇ ਘਰੇ ਤਾਂ ਭੈਣ ਵੀ ਉਹ ਸੀ ਜਿਹਦੇ ਨਾ ਸੁਣਦਾ ਸੀ ਨਾ ਬੋਲਦੀ ਸੀ ਇਸ ਕਰਕੇ ਆਪਣੇ ਆਪ ਨੂੰ ਬੜਾ ਸਹੀ ਰੱਖਿਆ ਹਾਂ ਚਲੋ ਜਿਹੜੀ ਚੀਜ਼ ਮਣੀ ਮੁੱਟੀ ਕਵੀ ਸੀ ਫੀਮ ਖਾਂਦੇ ਸੀ ਪਹਿਲਾਂ ਉਹ ਦੱਸਤੀ ਤੁਹਾਨੂੰ ਇਹ ਹੁਣ ਮੇਰੀ ਸ਼੍ਰੀ ਭਗਵੰਤ ਮਾਨ ਨੂੰ ਬੇਨਤੀ ਆ ਮੇਰੀ ਐਸਐਸਪੀ ਫਤੇਗੜ ਸਾਹਿਬ ਨੂੰ ਬੇਨਤੀ ਆ ਵੀ ਮੇਰਾ ਸਾਲਾ ਰਾਮਣ ਜੋਟ ਤੇ ਉਹਦੇ 15 ਅਣਪਛਾਤੇ ਵਿਅਕਤੀਆਂ ਦੀ ਗ੍ਰਿਫਤਾਰੀ ਪਾਈ ਜਾਵੇ ਜੇ ਨਹੀਂ ਗ੍ਰਿਫਤਾਰੀ ਪਾਉਂਦੇ ਫੇਰ ਦੇ ਸੋਦਾ ਕੀ ਹਨ ਮੈਂ ਤਾਂ ਸਭ ਤੋਂ ਵੱਡਾ ਹਾਈ ਕੋਰਟ ਮੇਰੀ ਮਾਤਾ ਨੂੰ ਮੰਨਦਾ ਮੇਰੀ ਮਾਂ ਮੈਨੂੰ ਮੇਰੀ ਮਾਂ ਮੈਨੂੰ ਜੇ ਐਂ ਵੀ ਕਹਦੇ ਵੀ ਆਹ ਬੰਦੇ ਨੂੰ ਮਾਰ ਲ ਮੈਂ ਮਾਰ ਦੂੰ ਪਰ ਮੇਰੀ ਮਾਤਾ ਦੀਆਂ ਖੁਸ਼ੀਆਂ ਲਈ ਮੈਂ ਟੀਕੇ ਬੈਠਾ ਮੈਂ ਆਤਮਾਨੇ ਕੇ ਬੇਨਤੀ ਕਰਦਾ ਐਸਐਸਪੀ ਨੂੰ ਡੀਐਸਪੀ ਨੂੰ ਡੀਜੀਪੀ ਸਾਹਿਬ ਨੂੰ ਤੁਹਾਨੂੰ ਮਾਨਤਵਨ ਕਿ ਮੇਰਾ ਜਿਹੜਾ ਪਿਸਤੌਲ ਆ ਉਹਦੀ ਬਰਾਮਦਗੀ ਮਤਲਬ ਜਦ ਕਵਰ ਕੀਤਾ ਜਾਵੇ ਮੇਰੇ ਸਾਲੇ ਕੋਲ ਆ ਜਿਹੜੇ ਬੰਦੇ ਨੇ ਚੱਕਿਆ ਉਹਦੀ ਫੋਟੋ ਭੇਜ ਦਿੰਦੇ ਆ ਤੇ ਬਾਕੀ ਜਿਹੜੇ 15 ਨਾਲ ਪਛਾਤੇ ਬੰਦੇ ਨੇ ਉਹਨਾਂ ਦੀਆਂ ਗਿਰਫਤਾਰੀਆਂ ਪਾਈਆਂ ਜਾਣ ਬਾਕੀ ਕੀ ਹੋਇਆ ਕੀ ਕਦੇ ਪੌਂਟ ਦਸਤ ਦੱਸਾਂਗੇ ਇੰਨੀਆਂ ਕਿ ਬੀਨ ਕੇ ਪ੍ਰਮਾਣ ਕਰਿਓ ਸਾਡਾ ਫੋਨ ਨੰਬਰ ਆ 99140 74377 6283974611 ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ